ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਏ ਹਾਂ ਜੀ। ਉਹ ਜਾਣਕਾਰੀ ਦੱਸਣ ਤੋਂ ਪਹਿਲਾਂ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਦੀਵੇ ਦੀ ਬੱਤੀ ਦਾ ਪੂਰਾ ਸੜ ਜਾਣਾ ਜਾਂ ਫਿਰ ਬਚ ਜਾਣਾ ਸਾਨੂੰ ਕੀ ਸੰਕੇਤ ਦਿੰਦਾ ਕਿ ਇਹ ਸਾਡੇ ਲਈ ਸ਼ੁਭ ਨੇ ਜਾਂ ਅਸ਼ੁਭ ਨੇ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਪੂਜਾ ਘਰ ਜਾਂ ਫਿਰ ਮੰਦਰ ਦੇ ਵਿੱਚ ਦੀਵਾ ਜਗਾਉਣ ਦੇ ਸਮੇਂ ਇਹ ਗਲਤੀ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਨਤੀਜਾ ਜ਼ਰੂਰ ਭੁਗਤਣਾ ਹੋਵੇਗਾ। ਦੀਵੇ ਦੀ ਬੱਤੀ ਦਾ ਪੂਰਾ ਜਲ ਜਾਣਾ ਜਾਂ ਫਿਰ ਬਚ ਜਾਣਾ ਵੀ ਸਾਨੂੰ ਅਲੱਗ-ਅਲੱਗ ਸੰਕੇਤ ਦਿੰਦਾ ਹੈ, ਜੋ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਪੂਜਾ ਕਰਦੇ ਹਾਂ ਤੇ ਸਾਡਾ ਦੀਵਾ ਕਦੇ-ਕਦੇ ਅਚਾਨਕ ਬੁਝ ਜਾਂਦਾ ਹੈ ਤੇ ਕਦੇ-ਕਦੇ ਅਜਿਹਾ ਹੁੰਦਾ ਹੈ ਕਿ ਸਾਡੀ ਪੂਜਾ ਹੋਣ ਤੋਂ ਬਾਅਦ ਅਸੀਂ ਉਸ ਦੀਵੇ ਨੂੰ ਭਗਵਾਨ ਦੇ ਸਾਹਮਣੇ ਚੱਲਦਾ ਹੋਇਆ ਛੱਡ ਦਿੰਦੇ ਹਾਂ, ਪਰ ਕੁਝ ਸਮੇਂ ਦੇ ਬਾਅਦ ਦੀਵਾ ਆਪਣੇ ਆਪ ਬੁਝ ਜਾਂਦਾ ਹੈ ਤੇ ਘਿਓ ਬਚਿਆ ਰਹਿ ਜਾਂਦਾ ਹੈ। ਤੇ ਕਦੇ-ਕਦੇ ਤਾਂ ਸਾਡੇ ਦੀਵੇ ਦੀ ਬੱਤੀ ਪੂਰੀ ਜਲ ਜਾਂਦੀ ਹੈ ਤੇ ਉਸ ਵਿੱਚ ਫੁੱਲ ਵੀ ਬਣ ਜਾਂਦਾ ਹੈ। ਤਾਂ ਇਹਨਾਂ ਦੇ ਅਲੱਗ-ਅਲੱਗ ਨਕਾਰਾਤਮਕ ਤੇ ਸਕਾਰਾਤਮਕ ਨਤੀਜੇ ਹੁੰਦੇ ਆ। ਤੇ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਜੇਕਰ ਦੀਵੇ ਦੇ ਵਿੱਚ ਫੁੱਲ ਬਣ ਰਿਹਾ ਹੈ ਤਾਂ ਇਸ ਦਾ ਕੀ ਮਤਲਬ ਹੋਵੇਗਾ, ਇਸ ਦਾ ਸਾਨੂੰ ਕੀ ਸੰਕੇਤ ਮਿਲਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜੇਕਰ ਸਾਡੇ ਦੀਵੇ ਦੀ ਬੱਤੀ ਵਿੱਚ ਫੁੱਲ ਬਣ ਰਿਹਾ ਤਾਂ ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਭਗਵਾਨ ਨੇ ਸਾਡੀ ਪ੍ਰਾਰਥਨਾ ਨੂੰ ਸਵੀਕਾਰ ਕਰ ਲਿਆ ਹੈ ਤੇ ਉਹ ਸਾਡੀ ਪੂਜਾ ਤੋਂ ਬਹੁਤ ਜ਼ਿਆਦਾ ਖੁਸ਼ ਹਨ। ਉਹ ਇਸ ਗੱਲ ਦਾ ਸੰਕੇਤ ਬੱਤੀ ਦੇ ਵਿੱਚ ਬਣੇ ਇਸ ਫੁੱਲ ਦੇ ਮਾਧਿਅਮ ਦੇ ਨਾਲ ਸਾਨੂੰ ਦਿੰਦੇ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਦਿਵਿਆ ਸ਼ਕਤੀਆਂ ਮੌਜੂਦ ਨੇ ਤੇ ਤੁਹਾਡੇ ਨਾਲ-ਨਾਲ ਉਹ ਵੀ ਈਸ਼ਵਰ ਦੀ ਪੂਜਾ ਦੇ ਵਿੱਚ ਆਪਣਾ ਧਿਆਨ ਲਗਾਉਂਦੀਆਂ ਨੇ ਤਾਂ ਤੁਹਾਡੇ ਦੀਵੇ ਦੀ ਬੱਤੀ ਵਿੱਚ ਇੱਕ ਤੋਂ ਜ਼ਿਆਦਾ ਫੁੱਲ ਬਣਦੇ ਹਨ ਤੇ ਕਦੇ-ਕਦੇ ਨਾਲ ਹੀ ਕਿਸੇ ਵੀ ਦੇਵੀ ਦੇਵਤੇ ਦਾ ਰੂਪ ਵੀ ਦਿਸਣ ਲੱਗਦਾ ਹੈ। ਤਾਂ ਜੇਕਰ ਤੁਹਾਡੇ ਦੀਵੇ ਦੀ ਬੱਤੀ ਵਿੱਚ ਫੁੱਲ ਬਣ ਰਿਹਾ ਹੈ, ਤੁਸੀਂ ਸੱਚ ਵਿੱਚ ਬਹੁਤ ਹੀ ਜ਼ਿਆਦਾ ਭਾਗਸ਼ਾਲੀ, ਖੁਸ਼ਕਿਸਮਤ ਹੋ। ਇਸ ਦੇ ਨਾਲ ਦੀਵਾ ਜਗਾਉਣ ਦੇ ਵੀ ਕੁਝ ਖਾਸ ਨਿਯਮ ਤੁਹਾਨੂੰ ਜ਼ਰੂਰ ਜਾਣਨੇ ਚਾਹੀਦੇ ਨੇ। ਜੇਕਰ ਤੁਸੀਂ ਪਹਿਲਾਂ ਤੋਂ ਜਲੇ ਹੋਏ ਦੀਵੇ ਦੇ ਵਿੱਚ ਆਪਣੀ ਬੱਤੀ ਰੱਖ ਕੇ ਜਗਾਉਂਦੇ ਹੋ ਤਾਂ ਅਜਿਹਾ ਕਰਨਾ ਤੁਹਾਡਾ ਦੁਰਭਾਗ ਤੁਹਾਡਾ ਪਿੱਛਾ ਨਹੀਂ ਛੱਡਦਾ। ਜੇਕਰ ਦੀਵੇ ਵਿੱਚ ਪਹਿਲਾਂ ਤੋਂ ਜਲੀ ਹੋਈ ਬੱਤੀ ਦੀ ਰਾਖ ਜਾਂ ਫਿਰ ਰੂੰ ਤੇ ਜਾਂ ਫਿਰ ਕਾਲਖ ਏ, ਤਾਂ ਤੁਸੀਂ ਆਪਣੀ ਬੱਤੀ ਇਸ ਦੇ ਵਿੱਚ ਰੱਖ ਕੇ ਜਲਾ ਦਿੱਤੀ, ਤਾਂ ਅਜਿਹਾ ਕਰਨ ਦੇ ਨਾਲ ਭਗਵਾਨ ਤੁਹਾਡੇ ਤੋਂ ਖੁਸ਼ ਹੋਣ ਦੀ ਬਜਾਏ ਨਾਰਾਜ਼ ਹੋ ਜਾਂਦੇ ਆ ਤੇ ਤੁਹਾਨੂੰ ਇਸ ਦੇ ਬਹੁਤ ਹੀ ਭਿਆਨਕ ਨਤੀਜੇ ਦੇਖਣ ਨੂੰ ਮਿਲਦੇ ਨੇ। ਤੁਹਾਡੇ ਬਣਦੇ ਹੋਏ ਕੰਮ ਵਿਗੜਨ ਲੱਗਦੇ ਆ, ਤੁਹਾਡੀ ਤਿਜੋਰੀ ਦਾ ਧਨ ਖਰਚ ਹੋਣ ਲੱਗਦਾ ਏ ਤੇ ਤੁਹਾਡੇ ਧਨ ਆਉਣ ਦੇ ਸਾਰੇ ਰਸਤੇ ਵੀ ਬੰਦ ਹੋ ਜਾਂਦੇ ਨੇ। ਤਾਂ ਹਮੇਸ਼ਾ ਇਹ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਦੀਵਾ ਜਗਾਓ ਤਾਂ ਤੁਸੀਂ ਹਮੇਸ਼ਾ ਸਾਫ਼ ਸੁਥਰੇ ਦੀਵੇ ਦਾ ਹੀ ਇਸਤੇਮਾਲ ਕਰੋ। ਤੇ ਇਸ ਦੇ ਨਾਲ ਕੁਝ ਲੋਕਾਂ ਦੀ ਆਦਤ ਇਹ ਵੀ ਹੁੰਦੀ ਹੈ ਕਿ ਉਹ ਹਰ ਥੋੜ੍ਹੇ ਦਿਨ ਦੇ ਬਾਅਦ ਆਪਣੇ ਦੀਵੇ ਨੂੰ ਬਦਲ ਦਿੰਦੇ ਆ। ਪਰ ਤੁਸੀਂ ਕੀ ਕਰਨਾ ਹੈ, ਤੁਸੀਂ ਜਿਸ ਦੀਵੇ ਨਾਲ ਪੂਜਾ ਕਰਦੇ ਹੋ ਉਸ ਨੂੰ ਕਦੇ ਵੀ ਨਾ ਬਦਲੋ, ਤੁਸੀਂ ਉਸ ਦੀਵੇ ਨੂੰ ਸਿੱਧ ਹੋ ਜਾਣ ਦਿਓ। ਜਦੋਂ ਕੋਈ ਦੀਵਾ ਰੋਜ਼ਾਨਾ ਭਗਵਾਨ ਦੇ ਸਾਹਮਣੇ ਜਗਦਾ ਹੈ ਤਾਂ ਉਹ ਦੀਵਾ ਸਮੇਂ ਦੇ ਨਾਲ ਸਿੱਧ ਹੋ ਜਾਂਦਾ ਹੈ। ਭਗਵਾਨ ਦੀ ਸਕਾਰਾਤਮਕ ਊਰਜਾ ਉਸ ਦੀਵੇ ਦੇ ਵਿੱਚ ਆ ਜਾਂਦੀ ਹੈ ਤੇ ਜਦੋਂ ਵੀ ਤੁਸੀਂ ਉਹ ਦੀਵਾ ਜਗਾਉਂਦੇ ਹੋ ਤਾਂ ਤੁਹਾਡਾ ਤਨ ਤੇ ਮਨ ਦੋਵੇਂ ਹੀ ਪਵਿੱਤਰ ਹੋ ਜਾਂਦੇ ਨੇ। ਤੇ ਤੁਸੀਂ ਹਰ ਰੋਜ਼ ਉਸ ਦੀਵੇ ਨੂੰ ਸਾਫ਼ ਕਰੋ, ਫਿਰ ਉਸ ਵਿੱਚ ਬੱਤੀ ਰੱਖ ਕੇ ਜਗਾਓ। ਤੁਸੀਂ ਜਿੰਨੀ ਵਾਰ ਵੀ ਦੀਵਾ ਜਗਾਓ, ਓਨੀ ਵਾਰ ਉਸ ਦੀਵੇ ਨੂੰ ਸਾਫ਼ ਕਰਕੇ ਵਾਰ-ਵਾਰ ਉਸੇ ਦੀਵੇ ਦੇ ਵਿੱਚ ਹੀ ਬੱਤੀ ਤੁਸੀਂ ਜਗਾਓ। ਪਰ ਜੇਕਰ ਤੁਸੀਂ ਗਲਤੀ ਦੇ ਨਾਲ ਵੀ ਉਸ ਦੀਵੇ ਨੂੰ ਬਦਲਦੇ ਹੋ ਤਾਂ ਤੁਹਾਡੀ ਤਰੱਕੀ ਦੇ ਵਿੱਚ ਰੁਕਾਵਟ ਆ ਸਕਦੀ। ਇਸ ਲਈ ਤੁਸੀਂ ਆਪਣੇ ਦੀਵੇ ਨੂੰ ਕਦੇ ਵੀ ਨਾ ਬਦਲਣਾ। 10 ਸਾਲ, 20 ਸਾਲ ਤੱਕ ਤੁਸੀਂ ਉਸ ਦੀਵੇ ਦੇ ਵਿੱਚ ਲਗਾਤਾਰ ਬੱਤੀ ਜਗਾਓ। ਇਸ ਨਾਲ ਤੁਹਾਡਾ ਦੀਵਾ ਸਿੱਧ ਹੋ ਜਾਵੇਗਾ ਤੇ ਤੁਸੀਂ ਇਸ ਦਾ ਚਮਤਕਾਰ ਆਪਣੇ ਘਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਰੋਗੀ ਹੋਵੇ, ਬਿਮਾਰ ਹੋਵੇ ਜਾਂ ਕਿਸੇ ਦਾ ਬੁਖਾਰ ਨਹੀਂ ਜਾ ਰਿਹਾ ਹੋਵੇ, ਤਾਂ ਤੁਸੀਂ ਇਸ ਦੀਵੇ ਨੂੰ ਥੋੜ੍ਹੀ ਦੇਰ ਦੇ ਲਈ ਕਿਸੇ ਬਰਤਨ ਦੇ ਵਿੱਚ ਪਾਣੀ ਦੇ ਵਿੱਚ ਪਾਓ ਤੇ ਹੁਣ ਉਸ ਵਿੱਚ ਰੋਗੀ ਨੂੰ ਇਹ ਪਾਣੀ ਪਿਲਾ ਦਿਓ। 10 ਤੋਂ 15 ਮਿੰਟ ਦੇ ਅੰਦਰ ਉਸ ਦਾ ਬੁਖਾਰ ਉਤਰ ਜਾਵੇਗਾ। ਉੱਥੇ ਹੀ ਜੇਕਰ ਤੁਹਾਡੇ ਘਰ ਵਿੱਚ ਕਿਸੇ ਨੂੰ ਬੁਰੀ ਨਜ਼ਰ ਲੱਗੀ ਹੋਵੇ ਜਾਂ ਫਿਰ ਤੁਹਾਡੇ ਵਪਾਰ ਦੇ ਵਿੱਚ ਕਿਸੇ ਦੀ ਬੁਰੀ ਨਜ਼ਰ ਲੱਗੀ ਹੋਵੇ, ਤੁਹਾਡਾ ਧੰਦਾ ਚੰਗੀ ਤਰ੍ਹਾਂ ਨਾਲ ਨਹੀਂ ਚੱਲ ਰਿਹਾ ਹੋਵੇ, ਤਾਂ ਵੀ ਤੁਸੀਂ ਇਸ ਦੀਵੇ ਨੂੰ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਭਰ ਕੇ ਉਸ ਦੇ ਵਿੱਚ ਪਾ ਦਿਓ ਤੇ ਰਾਤ ਭਰ ਦੇ ਲਈ ਛੱਡ ਦਿਓ। ਅਗਲੇ ਦਿਨ ਸਵੇਰੇ ਉਸ ਪਾਣੀ ਦਾ ਛਿੜਕਾਅ ਆਪਣੇ ਘਰ ਦੇ ਵਿੱਚ ਤੇ ਆਪਣੀ ਦੁਕਾਨ ਦੇ ਵਿੱਚ ਕਰੋ। ਅਜਿਹਾ ਕਰਨ ਦੇ ਨਾਲ ਤੁਹਾਨੂੰ ਸਾਫ਼-ਸਾਫ਼ ਪਰਿਣਾਮ ਦਿਖਾਈ ਦੇਣਗੇ, ਕਿਉਂਕਿ ਜਦੋਂ ਤੁਸੀਂ ਲਗਾਤਾਰ ਇੱਕ ਹੀ ਵਸਤੂ ਦਾ ਪ੍ਰਯੋਗ ਆਪਣੀ ਪੂਜਾ ਦੇ ਵਿੱਚ ਕਰਦੇ ਹੋ ਤਾਂ ਉਹ ਵਸਤੂ ਸ਼ੁੱਧ ਹੋ ਜਾਂਦੀ ਹੈ ਤੇ ਭਗਵਾਨ ਦੀ ਜੋ ਊਰਜਾ ਹੁੰਦੀ ਹੈ ਉਹ ਉਸ ਵਸਤੂ ਦੇ ਵਿੱਚ ਸਮਾ ਜਾਂਦੀ ਹੈ। ਤਾਂ ਕਦੇ ਵੀ ਆਪਣੇ ਮੰਦਰ ਦੇ ਦੀਵੇ ਨੂੰ ਬਦਲਣ ਦੀ ਤੁਸੀਂ ਗਲਤੀ ਨਾ ਕਰੋ। ਜੇਕਰ ਤੁਹਾਡੇ ਮੰਦਰ ਦਾ ਦੀਵਾ ਟੁੱਟ ਜਾਂਦਾ ਏ ਤੇ ਜਾਂ ਫਿਰ ਖਰਾਬ ਹੋ ਜਾਂਦਾ ਏ ਜਾਂ ਫਿਰ ਖੰਡਿਤ ਹੋ ਜਾਂਦਾ ਹੈ, ਤਾਂ ਹੀ ਤੁਸੀਂ ਉਸ ਦੀਵੇ ਨੂੰ ਬਦਲ ਸਕਦੇ ਹੋ, ਪਰ ਫਿਰ ਵੀ ਤੁਸੀਂ ਉਸ ਦੀਵੇ ਨੂੰ ਕਦੇ ਵੀ ਨਾ ਸੁੱਟੋ, ਬਲਕਿ ਇਸ ਨੂੰ ਆਪਣੇ ਘਰ ਵਿੱਚ ਸੰਭਾਲ ਕੇ ਰੱਖੋ, ਕਿਉਂਕਿ ਇਹ ਭਗਵਾਨ ਦੀ ਸਕਾਰਾਤਮਕ ਊਰਜਾ ਦਾ ਭੰਡਾਰ ਹੁੰਦਾ ਹੈ। ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੇਕਰ ਤੁਹਾਡੇ ਦੀਵੇ ਦੀ ਬੱਤੀ ਪੂਰੀ ਨਹੀਂ ਚੱਲਦੀ ਤੇ ਤੁਹਾਡੇ ਦੀਵੇ ਵਿੱਚ ਘਿਓ ਬਚ ਜਾਂਦਾ ਹੈ ਤਾਂ ਇਸ ਦਾ ਕੀ ਪਰਿਣਾਮ ਹੁੰਦਾ ਹੈ, ਕਿ ਸ਼ੁਭ ਹੁੰਦੇ ਆ ਸੰਕੇਤ ਜਾਂ ਫਿਰ ਅਸ਼ੁਭ ਹੁੰਦੇ ਆ। ਸਭ ਤੋਂ ਪਹਿਲਾਂ ਇਹ ਦੇਖੋ ਕਿ ਅਗਰ ਤੁਸੀਂ ਕਿਸੇ ਵੀ ਦਰਖਤ ਪੌਦੇ ਦੀ ਪੂਜਾ ਕਰ ਰਹੇ ਹੋ ਤੇ ਪੂਜਾ ਦੇ ਵਿੱਚ ਜਗਾਇਆ ਹੋਇਆ ਦੀਵਾ ਪੂਰਾ ਨਹੀਂ ਚੱਲਦਾ ਜਾਂ ਫਿਰ ਉਸ ਦੇ ਵਿੱਚ ਘਿਓ ਬਚ ਜਾਂਦਾ ਏ, ਤਾਂ ਇਸ ਨਾਲ ਤੁਹਾਡੇ ਘਰ ਵਿੱਚ ਬਿਮਾਰੀਆਂ ਘਰ ਬਣਾ ਲੈਂਦੀਆਂ ਨੇ ਤੇ ਇਹ ਬਿਮਾਰੀ ਕਦੇ ਵੀ ਤੁਹਾਡਾ ਪਿੱਛਾ ਨਹੀਂ ਛੱਡੇਗੀ। ਤਾਂ ਜਦੋਂ ਵੀ ਤੁਸੀਂ ਕਿਸੇ ਵੀ ਦਰਖਤ ਪੌਦੇ ਜਾਂ ਫਿਰ ਮੰਦਰ ਦੇ ਬਾਹਰ ਕਿਸੇ ਵੀ ਸਥਾਨ ਤੇ ਪੂਜਾ ਕਰੋ ਤਾਂ ਇਹ ਧਿਆਨ ਰੱਖੋ ਕਿ ਉਸ ਦੀ ਬੱਤੀ ਪੂਰੀ ਜਲੇ ਤੇ ਉਸ ਵਿੱਚ ਘਿਓ ਬਚਿਆ ਹੋਇਆ ਨਾ ਹੋਵੇ, ਕਿਉਂਕਿ ਇਹ ਤੁਹਾਡੀ ਚੰਗੀ ਸਿਹਤ ਲਈ ਬਹੁਤ ਹੀ ਚੰਗਾ ਪ੍ਰਭਾਵ ਦੇਵੇਗਾ। ਉੱਥੇ ਹੀ ਜੇਕਰ ਤੁਹਾਡੇ ਘਰ ਦੇ ਮੰਦਰ ਵਿੱਚ ਦੀਵੇ ਦੀ ਬੱਤੀ ਪੂਰੀ ਨਹੀਂ ਚੱਲਦੀ ਤੇ ਪੂਜਾ ਕਰਦੇ ਸਮੇਂ ਦੀਵਾ ਵਾਰ-ਵਾਰ ਬੁਝ ਜਾਂਦਾ ਹੈ, ਤਾਂ ਜ਼ਰੂਰ ਤੁਹਾਡੇ ਘਰ 'ਚ ਨਕਾਰਾਤਮਕ ਊਰਜਾ ਦਾ ਵਾਸ ਹੈ ਤੇ ਇਹ ਤੁਹਾਡੀ ਪੂਜਾ ਦੇ ਵਿੱਚ ਵਿਘਨ ਪਾਉਣ ਦਾ ਕੰਮ ਕਰਦੀ ਹੈ। ਇਹ ਸ਼ਕਤੀਆਂ ਚਾਹੁੰਦੀਆਂ ਹਨ ਕਿ ਤੁਹਾਡੀ ਪੂਜਾ ਦੇ ਵਿੱਚ ਰੁਕਾਵਟ ਆਵੇ ਤੇ ਇਹਨਾਂ ਦੇ ਪ੍ਰਭਾਵ ਨਾਲ ਦੀਵਾ ਵਾਰ-ਵਾਰ ਬੁਝ ਜਾਂਦਾ ਹੈ ਜਾਂ ਫਿਰ ਦੀਵੇ ਦੀ ਬੱਤੀ ਪੂਰੀ ਨਹੀਂ ਚੱਲਦੀ। ਇਹ ਸਭ ਤੋਂ ਬਚਣ ਲਈ ਤੁਹਾਨੂੰ ਸੱਚੇ ਮਨ ਨਾਲ ਭਗਵਾਨ ਦਾ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਵੀ ਤੁਸੀਂ ਦੀਵਾ ਜਗਾਓ, ਭਗਵਾਨ ਅੱਗੇ ਪ੍ਰਾਰਥਨਾ ਕਰੋ ਕਿ ਤੁਹਾਡੇ ਆਸ-ਪਾਸ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇ ਉਹ ਤੁਹਾਡੇ ਤੋਂ ਦੂਰ ਰਹੇ ਤੇ ਭਗਵਾਨ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ। ਅਜਿਹੀਆਂ ਸ਼ਕਤੀਆਂ ਤੋਂ ਬਚਣ ਦੇ ਲਈ ਜਦੋਂ ਵੀ ਤੁਸੀਂ ਦੀਵਾ ਜਗਾਓ, ਗੰਗਾ ਜਲ ਤੋਂ ਗੋਲ ਘੇਰਾ ਬਣਾ ਲਓ ਤੇ ਉਸ ਘੇਰੇ ਦੇ ਵਿੱਚ ਦੀਵੇ ਨੂੰ ਰੱਖੋ, ਕਿਉਂਕਿ ਗੰਗਾ ਜਲ ਨੂੰ ਬਹੁਤ ਹੀ ਪਵਿੱਤਰ ਮੰਨਿਆ ਗਿਆ ਏ ਤੇ ਮਹਾਦੇਵ ਦਾ ਵਰਦਾਨ ਵੀ ਗੰਗਾ ਜਲ ਨੂੰ ਪ੍ਰਾਪਤ ਏ। ਗੰਗਾ ਜਲ ਵਿੱਚ ਸਭ ਤੋਂ ਪਹਿਲਾਂ ਤਾਂ ਕੋਈ ਵੀ ਬੁਰੀ ਸ਼ਕਤੀ ਪ੍ਰਵੇਸ਼ ਨਹੀਂ ਕਰ ਸਕਦੀ, ਇਸ ਲਈ ਗੰਗਾ ਜਲ ਕਦੇ ਖਰਾਬ ਨਹੀਂ ਹੁੰਦਾ ਤੇ ਹਰ ਤਰ੍ਹਾਂ ਦੀ ਊਰਜਾ ਨੂੰ ਸਕਾਰਾਤਮਕ ਊਰਜਾ ਦੇ ਵਿੱਚ ਬਦਲ ਦਿੰਦਾ ਏ। ਜੇਕਰ ਤੁਸੀਂ ਗੰਗਾ ਜਲ ਤੋਂ ਬਣੇ ਗੋਲ ਘੇਰੇ ਦੇ ਵਿੱਚ ਦੀਵੇ ਨੂੰ ਰੱਖੋਗੇ ਤਾਂ ਇਹ ਤੁਹਾਡੀ ਪੂਜਾ ਦੇ ਵਿੱਚ ਕਿਸੇ ਵੀ ਸ਼ਕਤੀ ਨੂੰ ਅੜਿੱਕਾ ਨਹੀਂ ਬਣਨ ਦੇਵੇਗਾ ਤੇ ਕੋਈ ਵੀ ਨਕਾਰਾਤਮਕ ਸ਼ਕਤੀ ਤੁਹਾਡੇ ਦੀਵੇ ਨੂੰ ਬੁਝਾ ਨਹੀਂ ਸਕੇਗੀ। ਤੁਸੀਂ ਨਿਰਵਿਘਨ ਆਪਣੀ ਪੂਜਾ ਸੰਪੰਨ ਕਰ ਪਾਓਗੇ ਤੇ ਦੇਵੀ ਸ਼ਕਤੀਆਂ ਵੀ ਤੁਹਾਡੇ ਜੀਵਨ ਦੇ ਵਿੱਚ ਆਪਣੀ ਕਿਰਪਾ ਤੇ ਆਸ਼ੀਰਵਾਦ ਬਣਾਈ ਰੱਖਣਗੀਆਂ। ਸੋ ਇਸੇ ਤਰੀਕੇ ਦੇ ਨਾਲ ਅੱਜ ਦੀ ਸੀ ਸਾਡੀ ਇਹ ਛੋਟੀ ਜਿਹੀ ਜਾਣਕਾਰੀ ਤੇ ਵੀਡੀਓ। ਅੱਜ ਦੀ ਇਹ ਜਾਣਕਾਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਜਾਣਕਾਰੀ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਉਪਾਅ ਤੇ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।